ਟੈਂਪਰੇਚਰ ਦੇ ਵਿੱਚ ਸਕੂਟਰ, ਮੋਟਰਸਾਈਕਲ, ਕਾਰਾਂ ਚੋਂ ਆਏ ਹੋ ਆਪਣੇ ਘਰ ਦਾ ਆਰਾਮ ਛੱਡ ਕੇ, ਮੈਂ ਬਹੁਤ ਬਹੁਤ ਰਿਣੀ ਹੈ। ਸਮਾਂ ਆਊਗਾ, ਮੈਂ ਤੁਹਾਡਾ ਕਰਜ਼ ਚੁਕਾਊਂਗਾ।
ਗੱਜ ਕੇ ਜੈਕਾਰੇ ਗਜਾਵੇ ਸ਼ਹੀਦ ਬਾਬਾ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਨੂੰ ਭਾਵੇ, ਪਿਆਰ ਹੋ ਜਾਵੇ।
ਸਾਨੂੰ ਪਰਸਨਲੀ ਕਿਹਾ ਨਹੀਂ ਕਿਹਾ, ਤੁਸੀਂ ਹੁੰਮ ਹਮਾ ਕੇ ਜਿਵੇਂ ਪਹੁੰਚੇ ਹੋ ਨਾ, ਬਸ ਇਹ ਤਾਂ ਨਹੀਂ ਹੈ। ਇਹਦਾ ਤਾਂ ਧੰਨਵਾਦ ਮੈਂ ਕਹਿ ਕੇ ਤੁਹਾਡੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਪਿਆਰ ਦਿੱਤਾ। ਅਸੀਂ ਘਰੋਂ ਇਕੱਲੇ ਨਿਕਲਦੇ ਆ, ਰੋਜ਼ ਹੀ ਕਾਫਲੇ ਬਣ ਜਾਂਦੇ ਆ। ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਆ ਸਾਧ ਸੰਗਤ ਜੀ।
ਸਤਿ ਸ੍ਰੀ ਅਕਾਲ।
ਗੁਰੂ ਰੂਪ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਅਖੀਰਲੇ ਸਮੇਂ ਦੇ ਵਿੱਚ ਮੇਰੇ ਡੈਡੀ ਨੇ ਉਹ ਪੁਲਿਸ ਵਾਲੇ ਨੂੰ ਕਿਹਾ ਸੀ ਵੀ ਕੌਮ ਤੇ ਗੁਰੂ ਮੇਰੇ ਬੱਚਿਆਂ ਦਾ ਮਾਂ-ਬਾਪ ਹੋਣ ਦਾ ਫਰਜ਼ ਨਿਭਾਉਣਗੇ, ਰਾਖੀ ਕਰਨਗੇ। ਸਾਧ ਸੰਗਤ ਜੀ, ਮੈਂ ਕਹਿੰਦਾ ਵੀ ਉਹਨਾਂ ਦੀ ਇਹ ਗੱਲ ਫ਼ਰੀਦਕੋਟ ਵਾਲਿਆਂ ਨੇ ਬਖੂਬੀ ਨਿਭਾਈ ਹੈ। ਤੁਸੀਂ ਬਿਲਕੁਲ ਮੇਰੇ ਮਾਂ-ਬਾਪ ਭੈਣ ਭਾਈ ਹੋਣ ਦਾ ਫਰਜ਼ ਅਦਾ ਕੀਤਾ ਹੈ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਕਿਉਂਕਿ ਬਾਰਾਂ ਸਾਲ ਛੇ ਸਾਲ ਦਾ ਸੀ ਮੇਰੇ ਪਾ ਸਿੰਘ ਮਤਲਬ ਸ਼ਹੀਦੀ ਪਾ ਗਏ ਡੈਡੀ ਤੇ ਮਾਤਾ ਜਦੋਂ ਮੈਂ ਬਾਰਾਂ ਸਾਲ ਦਾ ਸੀ ਉਹ ਚੜ੍ਹਾਈ ਕਰ ਗਏ ਸੀ। ਸਾਧ ਸੰਗਤ, ਮੈਂ ਬਹੁਤ ਔਖਾ ਟਾਈਮ ਦੇਖਿਆ, ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਹੈ। ਬਾਕੀ ਸਾਧ ਸੰਗਤ, ਪਰ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ, ਮੈਂ ਪਿਛਲੀਆਂ ਸਾਰੀਆਂ ਗੱਲਾਂ ਭੁੱਲ ਗਿਆ। ਤੁਸੀਂ ਮੈਨੂੰ ਇੰਨਾ ਇੱਜ਼ਤ ਮਾਣ ਦੇ ਰਹੇ ਹੋ ਔਰ ਮੇਰੇ ਮਾਂ-ਬਾਪ ਹੋਣ ਦਾ ਬਹੁਤ ਚੰਗੀ ਤਰ੍ਹਾਂ ਫਰਜ਼ ਨਿਭਾ ਰਹੇ ਹੋ। ਬਾਕੀ ਸਾਧ ਸੰਗਤ, ਬਾਕੀ ਅੱਜ ਦਾ ਰੋਡ ਸ਼ੋਅ ਨਹੀਂ, ਜਿੰਨੇ ਵੀ ਪਹਿਲਾਂ ਆਪਾਂ ਰੋਡ ਸ਼ੋਅ ਕੱਢੇ ਐ, ਬਸ ਉਹ ਵਿਰੋਧੀਆਂ ਦੀ ਉਹਨਾਂ ਨੇ ਨੀਂਦ ਹੀ ਉਡਾਈ ਹੈ। ਆਪਣਾ ਇੱਕ ਵੀ ਰੋਡ ਸ਼ੋਅ ਮਾੜਾ ਨਹੀਂ ਸੀ। ਅਸੀਂ ਘਰੋਂ ਇਕੱਲੇ ਨਿਕਲਦੇ ਆਂ, ਅਸੀਂ ਘਰੋਂ ਇਕੱਲੇ ਨਿਕਲਦੇ ਆਂ, ਰੋਜ਼ ਹੀ ਕਾਫਲੇ ਬਣ ਜਾਂਦੇ ਆ। ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਆ ਸਾਧ ਸੰਗਤ ਜੀ।
ਸਤਿ ਸ੍ਰੀ ਅਕਾਲ।
ਬਾਕੀ ਸਾਧ ਸੰਗਤ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਬਈ ਮੈਂ ਪਰਸਨਲੀ ਕਿਸੇ ਨੂੰ ਨਹੀਂ ਸੁਨੇਹਾ ਲਾਇਆ।
ਇੱਕ ਸਾਂਝਾ ਸੰਦੇਸ਼ ਮੇਰੇ ਦਫ਼ਤਰ ਜਾਂ ਵਰਕਰਾਂ ਨੇ ਹੀ ਦਿੱਤਾ ਹੈ, ਮੈਂ ਨਹੀਂ ਕਦੇ ਵੀ ਦਿੱਤਾ। ਤੁਸੀਂ ਮੇਰੇ ਲਈ ਬਿਨਾਂ ਮੇਰੇ ਖੁਦ ਸੁਨੇਹਾ ਦਿੱਤੇ ਤੋਂ ਜੇ ਤੁਹਾਨੂੰ ਇੰਨੀ ਗੱਲ ਪਤਾ ਲੱਗੀ ਹੈ ਕਿ ਭਾਈ ਸਾਹਿਬ ਭਾਈ ਭਾਈ ਸਰਬਜੀਤ ਸਿੰਘ ਦਾ ਕਾਫਲਾ ਉੱਥੋਂ ਨਿਕਲਣਾ ਹੈ, ਤੁਸੀਂ ਇਸ ਗੱਲ ਦੀ ਵੀ ਪਰਵਾਹ ਨਹੀਂ ਕੀਤੀ ਕਿ ਬਈ ਸਾਨੂੰ ਪਰਸਨਲੀ ਕਿਹਾ ਨਹੀਂ ਕਿਹਾ। ਤੁਸੀਂ ਹੁੰਮ ਹਮਾ ਕੇ ਜਿਵੇਂ ਪਹੁੰਚੇ ਹੋ ਨਾ, ਬਸ ਇਹ ਤਾਂ ਨਹੀਂ ਹੈ, ਇਹਦਾ ਤਾਂ ਧੰਨਵਾਦ ਮੈਂ ਕਹਿ ਕੇ ਤੁਹਾਡੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਪਿਆਰ ਦਿੱਤਾ। ਸਭ ਤੋਂ ਵੱਡੀ ਗੱਲ ਉੱਪਰੋਂ ਇਹ ਹੈ, ਸਾਧ ਸੰਗਤ ਕਿੰਨੇ ਰੋਡ ਸ਼ੋਅ ਕੱਢ ਲਏ, ਜੇ ਮੈਂ ਤੇਲ ਪਵਾਉਣ ਲੱਗਦਾ ਨਾ ਗੱਡੀਆਂ 'ਚ ਤੇ ਮੈਂ ਕਹਿੰਦਾ ਵੀ ਮੇਰੇ ਕੋਲੇ ਦਵਾਨੀ ਨਹੀਂ ਸੀ ਬਚਣੀ, ਨਾ ਮੇਰੇ ਕੋਲੇ ਇੰਨੇ ਪੈਸੇ ਹੈ। ਤੁਸੀਂ ਕਿਸੇ ਨੇ ਵੀ ਮੇਰੇ ਤੋਂ ਨਾ ਮੋਟਰਸਾਈਕਲ ਲਈ ਪੈਸੇ ਮੰਗੇ ਤੇ ਨਾ ਗੱਡੀ 'ਚ ਤੇਲ ਪਾਉਣ ਲਈ ਪੈਸੇ ਮੰਗੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪ ਸਭ ਦਾ, ਬਹੁਤ ਬਹੁਤ ਰਿਣੀ ਹੈ। ਮੇਰੇ ਕੋਲੇ ਲਫ਼ਜ਼ ਨਹੀਂ ਹੈ, ਮੈਂ ਕੀ ਕਹਾਂ ਤੁਹਾਨੂੰ। ਮੈਂ ਸਮਝਦਾ ਬਈ ਤੁਸੀਂ ਮੇਰਾ ਨਾ, ਮੈਂ ਇੱਕ ਬੇਨਤੀ ਕਰਦਾ ਕਿ ਆਪਾਂ ਇਹ ਜਿਹੜੀ ਲੜਾਈ ਹੈ ਨਾ, ਇਹ ਐਮਪੀ ਤੱਕ ਨਹੀਂ ਰੱਖਣੀ ਇਕੱਲੀ, ਆਪਾਂ ਇਹ ਪੰਜਾਬ ਦੇ ਹਿੱਤਾਂ ਦੀ ਲੜਾਈ ਲੰਬੀ ਲੈ ਲੈ ਕੇ ਜਾਵਾਂਗੇ।
ਬੋਲੇ ਸੋ ਨਿਹਾਲ।
ਤੇ ਮੈਂ ਤੇ ਮੈਂ ਆਸ ਕਰਦਾ ਕਿ ਤੁਸੀਂ ਆਪ ਸਭ ਮੇਰਾ ਸਾਥ ਦਓਗੇ, ਜਿਵੇਂ ਹੁਣ ਦਿੱਤਾ ਹੈ ਅੱਗੇ ਵੀ ਉਵੇਂ ਹੀ ਦਓਗੇ। ਬਾਕੀ ਸਾਧ ਸੰਗਤ ਜੀ, ਤੁਹਾਨੂੰ ਮੈਂ ਦੱਸ ਦਿੰਦਾ ਬਈ ਮੇਰੀ ਸਲਾਹ ਮੋਗੇ ਮਕਾਨ ਲੈਣ ਦੀ ਹੈ, ਮੈਂ ਤੁਹਾਡੇ ਹਲਕੇ ਦੇ ਵਿੱਚ ਹੀ ਰਹੂੰਗਾ, ਕਿਉਂਕਿ ਸਾਧ ਸੰਗਤ ਜਿੰਨਾ ਤੁਸੀਂ ਪਿਆਰ ਦਿੱਤਾ ਹੈ, ਮੈਂ ਹੁਣ ਤੁਹਾਨੂੰ ਛੱਡ ਕੇ ਜਾ ਹੀ ਨਹੀਂ ਸਕਦਾ।
ਬੋਲੇ ਸੋ ਨਿਹਾਲ।
ਇੰਨਾ ਇੱਜ਼ਤ ਮਾ
ਖਾਲਸਾ ਜਿੰਦਾਬਾਦ, ਭਾਈ sarabjeet singh khalsa
ਜਿੰਦਾਬਾਦ। ਇੰਨਾ ਇੱਜ਼ਤ ਮਾਣ ਪਿਆਰ ਸਤਿਕਾਰ, ਮੈਂ ਫੇਰ ਬਾਰ-ਬਾਰ ਉਹੀ ਗੱਲਾਂ ਕਹੀ ਜਾਂਦਾ, ਮੈਂ ਕਹਾਂ ਕੀ ਹੋਰ, ਤੁਸੀਂ ਪਿਆਰ ਹੀ ਇੰਨਾ ਦਿੱਤਾ ਮੈਨੂੰ। ਮੈਂ ਉੱਪਰੋਂ ਨਹੀਂ ਐਵੇਂ ਹੀ ਕਹੋ ਜੇ ਵੀ ਮੈਂ ਫਾਰਮੈਲਿਟੀ ਕਰਦਾ, ਇਹ ਮੇਰਾ ਦਿਲ ਜਾਣਦਾ ਹੈ ਕਿੰਨਾ ਪਿਆਰ ਦਿੱਤਾ ਤੁਸੀਂ ਮੈਨੂੰ। ਪਿੰਡ 'ਚ ਜਾਂਦਾ ਐ ਲੱਗਦਾ ਜਿਵੇਂ ਪੰਜ ਪਿੰਡਾਂ ਦਾ ਇਕੱਠ ਬੁਲਾਇਆ ਹੁੰਦਾ ਹੈ। ਮੈਂ ਆਪ ਸਭ ਦਾ ਬਹੁਤ ਬਹੁਤ ਰਿਣੀ ਹੈ, ਜਿਹੜੇ ਵੀ ਮੇਰੇ ਲਈ ਰੋਡ ਸ਼ੋਅ ਦੇ ਵਿੱਚ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਸਕੂਟਰ, ਮੋਟਰਸਾਈਕਲ, ਕਾਰਾਂ ਚੋਂ ਆਏ ਹੋ ਆਪਣੇ ਘਰ ਦਾ ਆਰਾਮ ਛੱਡ ਕੇ, ਮੈਂ ਬਹੁਤ ਬਹੁਤ ਰਿਣੀ ਹੈ। ਸਮਾਂ ਆਊਗਾ ਮੈਂ ਤੁਹਾਡਾ ਕਰਜ਼ ਚੁਕਾਊਂਗਾ।
ਗੱਜ ਕੇ ਜਕਾਰੇ ਗਜਾਵੇ ਸ਼ਹੀਦ ਬਾਬਾ ਬੇਅੰਤ ਸਿੰਘ ਸਤਵੰਤ ਸਿੰਘ ਕੇਹਰ ਸਿੰਘ ਨੂੰ ਭਾਵੇ ਪਿਆਰ ਹੋ ਜਾਵੇ।
ਤੁਹਾਡੇ ਨਾਲ ਹੀ ਰਹੂੰਗਾ, ਮੈਂ ਵਾਅਦਾ ਕਰਦਾ। ਐਨੀ ਗੱਲ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹੈ। ਜੇ ਮੇਰੇ ਮੂੰਹ ਚੋਂ ਕੋਈ ਵੀ ਗੱਲ ਨਿਕਲੀ ਹੋਵੇ ਜਿਹਦੇ ਨਾਲ ਤੁਹਾਡਾ ਦਿਲ ਦੁਖਿਆ ਹੋਵੇ ਨਾ, ਮੈਂ ਮਾਫੀ ਮੰਗਦਾ। ਵਾਹ ਹੈ। ਇੱਕ ਬੇਨਤੀ ਹੋਰ ਹੈ ਬਈ ਆਪਣੇ ਆਪਣੇ ਪਿੰਡਾਂ ਦੇ ਵਿੱਚ ਤੁਸੀਂ ਮੋਰਚੇ ਸਾਂਭਣੇ ਆ। ਹੁਣ ਅਸਲੀ ਕੰਮ ਹੁਣ ਹੈ, ਜਿਹੜਾ ਅਸਲੀ ਕੰਮ ਹੈ ਨਾ ਉਹ ਇੱਕ ਤਰੀਕ ਨੂੰ ਹੈ। ਤੁਸੀਂ ਸਾਰੇ ਆਪਣੇ ਆਪਣੇ ਪਿੰਡਾਂ 'ਚ ਮੋਰਚੇ ਸਾਂਭੋ। ਜਦੋਂ ਬਜ਼ੁਰਗ ਮਾਈਆਂ, ਬਜ਼ੁਰਗ ਬਾਪੂ ਆਉਂਦੇ ਐ, ਉਹਨਾਂ ਨੂੰ ਦੱਸੋ ਬਈ ਦੋ ਨੰਬਰ ਮਸ਼ੀਨ ਦਾ ਨਵਾਂ ਬਟਨ ਹੈ। ਉਹਨਾਂ ਨੂੰ ਦਿਖਾਓ, ਪੈਂਫਲੇਟ ਦਿਖਾਓ ਭਾਈ ਵੀ ਐਵੇਂ ਬਣਿਆ ਹੋਊਗਾ, ਆਹ ਵਾਲਾ ਬਟਨ ਦੱਬਣਾ ਹੈ, ਉਹਦੇ ਮੂਹਰੇ ਆਹ ਗੰਨੇ ਕਿਸਾਨ ਵਾਲਾ ਨਿਸ਼ਾਨ ਬਣਿਆ ਹੋਊਗਾ। ਉਹਨਾਂ ਨੂੰ ਚੰਗੀ ਤਰ੍ਹਾਂ ਦੱਸ ਕੇ ਤੁਸੀਂ ਭੇਜਣਾ ਹੈ। ਤੇ ਮੈਂ ਆਸ ਕਰਦਾ ਆਪਣੀ ਫਤਿਹ ਹੋਊਗੀ। ਤੇ ਸਾਧ ਸੰਗਤ, ਇੱਕ ਬੇਨਤੀ ਹੋਰ ਹੈ, ਦੇਖੋ ਇੱਕ ਤਰੀਕ ਤੋਂ ਛੇ ਤਰੀਕ ਤੱਕ ਅਸੀਂ ਖੁਸ਼ੀ ਨਹੀਂ ਮਨਾਉਣੀ, ਕਿਸੇ ਨੇ ਵੀ ਮੂੰਹ ਮਿੱਠਾ ਨਹੀਂ ਕਰਨਾ। ਜੇ ਆਪਣੀ ਜਿੱਤ ਹੁੰਦੀ ਹੈ, ਕਿਸੇ ਨੇ ਮੂੰਹ ਮਿੱਠਾ ਨਹੀਂ ਕਰਨਾ। ਅਸੀਂ ਮੂੰਹ ਮਿੱਠਾ ਵੀ ਕਰਾਂਗੇ, ਸਾਰਾ ਕੁਝ ਕਰਾਂਗੇ, ਪਰ ਛੇ ਤਰੀਕ ਤੋਂ ਬਾਅਦ ਸੱਤ ਨੂੰ। ਅਸੀਂ ਛੇ ਤਰੀਕ ਤੱਕ ਕੁਝ ਨਹੀਂ ਕਰਨਾ, ਕੋਈ ਢੋਲੀ ਨਹੀਂ ਲੈ,
ਸਿੰਘਾਂ ਦੇ ਮਨ ਨੂੰ ਭਾਵੇ।
ਕਿਸੇ ਨੇ ਪਟਾਕੇ ਨਹੀਂ ਚਲਾਉਣੇ, ਕਿਸੇ ਨੇ ਢੋਲੀ ਨਹੀਂ ਲੈ ਕੇ ਆਉਣਾ, ਕਿਸੇ ਨੇ ਲੱਡੂ ਨਹੀਂ ਵੰਡਣੇ, ਨਾ ਆਪਣੇ ਘਰੇ ਨਾ ਮਹੱਲਿਆਂ 'ਚ। ਕਾਲੀਆਂ ਤੇ ਖੱਟੀਆਂ ਪੱਗਾਂ ਬੰਨਣੀਆਂ ਹੈ। ਬਾਕੀ ਜਿੰਨੇ ਵੀ ਮੇਰੇ ਨਾਲ ਜਿਹੜੇ ਮੈਨੂੰ ਪਿਆਰ ਕਰਦੇ ਐ, ਜਿੰਨੇ ਵੀ ਕੇਸ ਕਤਲ ਤੇ ਦਾੜੀ ਕਤਲ ਕਰਾਉਨੇ ਐ, ਉਹ ਆਊਗਾ ਟਾਈਮ ਮੈਂ ਤੁਹਾਨੂੰ ਗੁਰੂ ਦਾ ਸਿੱਖ ਬਣਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।